ਮੂਰਖ ਬੰਦਿਆਂ ਦੀ ਇਹ ਲੜਾਈ ਹੁੰਦੀ ਹੈ, ਰੱਬ ਹੈਗਾ ਜਾਂ ਨਹੀਂ ਹੈਗਾ। ਇੱਕ ਬੰਦਾ ਕਹਿੰਦਾ ਕਿ ਰੱਬ ਹੈਗਾ, ਦੂਜਾ ਕਹਿੰਦਾ ਨਹੀਂ ਹੈਗਾ। ਤਾਂ ਮੈਨੂੰ ਇਦਾਂ ਲੱਗਦਾ ਹੁੰਦਾ ਕਿ ਦੋਵੇਂ ਮੂਰਖ ਹੈ, ਕਿਉਂਕਿ ਇਹ ਮਾਇਨੇ ਨਹੀਂ ਰੱਖਦਾ ਤੁਹਾਨੂੰ ਕੋਈ ਜੇ ਆ ਕੇ ਕਵੇ ਕਿ ਰੱਬ ਹੈਗਾ ਤੇ ਦੂਜਾ ਕਵੇ ਨਹੀਂ ਹੈਗਾ। ਜੇ ਕੋਈ ਕਹਿੰਦਾ ਹੈਗਾ ਤਾਂ ਉਹਨੂੰ ਕਹਿ ਦਿਓ ਹੈਗਾ, ਜੇ ਕੋਈ ਕਹਿੰਦਾ ਨਹੀਂ ਤਾਂ ਉਹਨੂੰ ਕਹਿ ਦਿਓ ਨਹੀਂ ਹੈਗਾ। ਤਾਂ ਗੱਲ ਤਾਂ ਸਾਰੀ ਇਹ ਆ ਕਿ ਜ਼ਿੰਦਗੀ ਜਿਉਣ ਲਈ ਤੁਸੀਂ ਆਪਣੇ ਟੱਬਰ ਨੂੰ ਪਾਲਣ ਲਈ ਤੁਹਾਨੂੰ ਕੋਈ ਕੰਮ ਆਉਂਦਾ ਕਿ ਨਹੀਂ ਆਉਂਦਾ, ਤੁਸੀਂ ਚਾਰ ਪੈਸੇ ਕਮਾਉਂਦੇ ਆ ਕਿ ਨਹੀਂ, ਇਹ ਗੱਲ ਪਹਿਲਾਂ ਜ਼ਰੂਰੀ ਆ। ਰੱਬ ਹੈਗਾ ਜਾਂ ਨਹੀਂ ਹੈਗਾ, ਇਹ ਗੱਲ ਦੂਜੀ ਆ। ਜੇ ਤੁਸੀਂ ਆਪਦੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲਣ ਲਈ ਸਮਰੱਥ ਹੋ ਤਾਂ ਕੋਈ ਕੁਛ ਮਰਜ਼ੀ ਕਹੀ ਜਾਵੇ, ਤਾਂ ਇਹ ਗੱਲਾਂ ਮਾਇਨੇ ਨਹੀਂ ਰੱਖਦੀਆਂ। ਮਾਇਨੇ ਇਹ ਰੱਖਦਾ ਕਿ ਤੁਸੀਂ ਸਹੀ ਜ਼ਿੰਦਗੀ ਜਿਉਂਦੇ ਆ, ਆਪਣੇ ਬੱਚਿਆਂ ਨੂੰ ਪਾਲ ਸਕਦੇ ਆ, ਆਪਣੇ ਆਪ ਨੂੰ ਜਿਹੜਾ ਤੁਸੀਂ ਆਪਦੀਆਂ ਜ਼ਰੂਰਤਾਂ ਪੂਰੀਆਂ ਕਰ ਸਕਦੇ ਆ। ਤਾਂ ਜੇ ਇਹ ਸਾਰੀਆਂ ਚੀਜ਼ਾਂ ਕਰ ਸਕਦੇ ਆ ਤਾਂ ਫੇਰ ਜੋ ਤੁਸੀਂ ਮੰਨਦੇ ਆ ਰੱਬ ਹੈਗਾ ਤਾਂ ਹੈਗਾ, ਜੇ ਨਹੀਂ ਹੈਗਾ ਤਾਂ ਨਹੀਂ ਹੈਗਾ। ਤੇ ਇਸ ਲੜਾਈ ਵਿੱਚ ਕੋਈ ਕੁਛ ਨਹੀਂ ਨਿਕਲਦਾ ਕਿ ਰੱਬ ਹੈਗਾ। ਇਹ ਮੂਰਖਾਂ ਦੀ ਲੜਾਈ ਹੈ।